ਤੈਨੂੰ ਲੱਗਦਾ ਹੈਗਾ ਮੁੱਲ ਯਾਰ ਹੁਣ ਹੈਂ?
ਬਈ ਕੱਚਾ ਨਹੀਂ ਲਾਇਆ।
ਅਸੀਂ ਮੁੱਲ ਲਾ ਦੇ
ਵੀ ਆਪਣਾ।
ਸਹੀ ਤੂੰ ਕਿੰਨੇ ਕਹਿੰਦਾ ਮੈਨੂੰ ਇਹ ਦੱਸ ਪਾ। ਹੁਣ ਬੰਦ ਕਰ ਲਾ ਵੀ ਮਾੜਾ ਜਿਹਾ।
ਬੰਦ ਆ, ਕੋਈ ਨੀ।
ਯਾਰ।
ਆਪਾਂ ਹੁਣ ਕਾਹਨੂੰ ਕਹੋ ਕਰਨਾ।
ਨਹੀਂ, ਉਹ ਬੰਦੇ ਉਹ ਬੰਦੇ ਇਹਨਾਂ ਨੂੰ ਵੀ ਕਹਿ ਗਏ ਯਾਰ।
ਚੱਲ ਇਹ ਤਾਂ ਹੁਣ ਕਹੀ ਜਾਂਦਾ ਬੜਾ ਕਹਿਣ ਨਾਲ।
ਇਹਨੂੰ ਕਿਹਾ ਮਹਾ ਭਰਾ ਵਾਇ ਨਾਲ ਕਹਿ ਕੀ ਕਹਿੰਦੀ ਹੁੰਦਾ, ਕਹਿੰਦੇ ਵੀ ਦੋ ਪੈਸੇ ਵੱਟਣੇ ਨੇ ਜਾਂ ਤੈਨੂੰ ਕਹੇ ਉਹ ਕੱਢ ਕੇ ਪੈਸੇ ਫੜਾ ਦੇ, ਉਹ ਕਹਿ ਕੇ ਤੈਨੂੰ।
ਦੇ ਦੇ ਗਿਆ ਹਿਸਾਬ ਨਾਲ ਦੇ ਦੇ ਯਾਰ।
ਯਾਰ ਨੌ ਹਜ਼ਾਰ ਰੁਪਏ ਲਾਤਾ ਆਪਾਂ ਯਾਰ, ਆਪਾਂ ਨੇ ਕਿਹੜਾ।
ਹਾਂ, ਇਹਨਾਂ ਨੇ ਵਿਚਾਰਿਆਂ ਨੇ ਵੇਚੇ।
ਇਹਨੇ ਵੀ ਯਾਰ ਕਹਾ ਜਾ ਕੇ ਸੌ ਕੁ ਭਾੜਾ ਕਰਾ, ਉਹਦੇ ਵਿੱਚ ਸੌ ਕੁ ਪਿਆ ਯਾਰ।
ਮੈਂ ਵੀ ਕੋਈ ਬਾਹਲਾ ਨਹੀਂ ਉਹ ਕਰਿਆ।
ਫਿਰ ਮੈਂ ਪੱਲੇ ਪਾ ਦੇਣਾ ਵੀ ਹੋਰ ਕੋਈ ਇਲਾਜ ਨਹੀਂ ਹੈਗਾ ਯਾਰ।
ਮੈਂ ਗਿਆਰਾਂ ਕਿਹਾ, ਇਹ ਨੌ ਦਿੰਦਾ।
ਗਿਆਰਾਂ ਹਜ਼ਾਰ।
ਹੈਂ?
ਜੇ ਪੁੱਛ ਲੈ ਹੁਣ।
ਫੜ।
ਚੱਲ ਕਰਦੇ ਯਾਰ।
ਸਾਢੇ ਨੌ ਦੀ ਦੇ।
ਸਾਢੇ ਦਸ ਦੀ ਲੈ ਜਾ।
ਓਏ ਇਹਨੇ ਪੰਜ ਸੌ
ਮੈਂ ਪੰਜ ਸੌ
ਇਹ ਤਾਂ ਚੱਲ ਜਾ ਪਾ ਦੇ, ਦੇਖੀ ਜੋ ਭੈਣ।
ਕਰਦੇ ਦੇਖੀ।
ਉਹ ਕਰਦਾ ਲੈ ਵੀ ਉਹ।
ਦੇ ਕਰਦੇ ਕਰਦੇ।
ਤੇਰੇ ਖਾਤਰ ਵਧੀਆ।
ਦੇਖਾ ਮੈਂ ਹਰ ਜਗ੍ਹਾ ਮਰਾਇਆ ਨਾ ਨਾ।
ਬਿਨਾਂ ਕਹੇ ਤੇ ਕਹਿੰਦਾ ਪੰਜ ਸੌ ਰੁਪਏ ਮੈਂ ਕਿਹਾ।
ਆਪਾਂ ਬਈ
ਬਿਨਾਂ ਕਹੇ ਤੇ ਕਹਿੰਦਾ ਲੈਣਾ ਕਦੇ।
ਆਪਾਂ ਨੇ ਯਾਰ ਨਹੀਂ, ਹਟ ਜਾ, ਉਹ ਮਨ ਦੁਖੀ ਨਾ ਕਰ ਕਰਦੀ ਰਹਿ ਨਾ ਉਹ।
ਬਿਨਾਂ ਕਹੇ ਤੇ ਕਹਿੰਦਾ ਯਾਰ ਕਿ ਪੰਜ ਹੋਰ ਪਾ ਦੇ ਯਾਰ।
ਚੱਲ ਕਰਦੇ ਯਾਰ ਨਿਬੇੜ ਬਾਈ ਯਾਰ, ਉਹਨੇ ਵਿਚਾਰੇ ਨੂੰ ਪੁੱਛਿਆ।
ਪੂਰੇ ਹੀ ਹੋਈ ਯਾਰ ਇਹ।
ਉਹ ਦੂਰ ਆ ਪੂਰੇ ਤੇ ਯਾਰ।
ਇਹ ਤੂੰ ਦੇਖ ਬਾਈ।
ਤੈਨੂੰ ਵੀ ਪਤਾ।
ਹੁਣ ਮੈਨੂੰ ਇਹ ਮੰਨਦਾ ਨਹੀਂ।
ਲੱਤ ਮਾਰ ਕੇ ਥੱਤ ਮਾਰ
ਉਹ ਮੰਨਦਾ ਨਹੀਂ, ਹੁਣ ਇਹਨੂੰ ਖੜਾ ਕੇ ਯਾਰ।
ਗੱਲ ਮੰਨ ਗਿਆ, ਉਹ ਖੜਾ ਗਿਆ ਉਹਦਾ।
ਖੜਾ ਕੇ ਇਹਨੂੰ ਬੰਦੇ ਨੂੰ ਯਾਰ।
ਮੈਂ ਤਾਂ ਨਾਮ ਕਹਿੰਦਾ ਪੰਜ ਹੋਰ ਕਹਿੰਦਾ ਚੱਲ।
ਲੈ ਬਈ ਮੇਰਾ ਦੋ ਸੌ ਬਣੂਗਾ, ਮੈਂ ਮੈਂ ਬਣਾ ਦੇਣਾ ਯਾਰ। ਇਹ ਤੂੰ ਦੇਖ ਯਾਰ।
ਓ ਬਾਈ ਯਾਰ।
ਤੂੰ ਨਾ ਦੀ ਯਾਰ, ਤੂੰ ਨਾ ਦੀ।
ਆ ਲਿਖਾਈ ਕਰਾ ਦੇਣਗੇ ਯਾਰ ਉਹ।
ਲੈ ਫੜ।
ਦੇਣਗੇ।
ਹੋ ਗਈ ਬਾਈ।
ਲਿਖਾਈ ਕਰਾ
ਉਹ ਦਸ ਦੋ ਸੌ ਮੈਂ ਲਊਂਗਾ ਮੈਂ।
ਉਹ ਚੱਲ ਚੱਲ ਹੁਣ।
ਆ ਦਸ ਹਜ਼ਾਰ ਦੀ ਹੋ ਗਈ ਬਸ, ਚੁੱਪ ਕਰ ਯਾਰ ਬਸ, ਤੂੰ ਨਾ ਦੀ ਯਾਰ।
ਠੀਕ ਆ ਯਾਰ।
ਆ ਫੜਾ ਪੈਸੇ। ਉਹ ਯਾਰ ਕੋਈ ਉਹ ਸੌਦਾ ਬਣਨਾ ਹੋਵੇ ਯਾਰ, ਤੇਰੇ ਕੋਲ ਨਹੀਂ ਛੱਡਦਾ ਯਾਰ। ਇਹ ਬਾਈ ਤੋਂ ਲੈ ਲੂੰਗਾ ਦੋ ਸੌ ਨਾ, ਜਦੋਂ ਜਿਹੜੀ ਗੱਲ ਹੋ ਗਈ ਹੋ ਗਈ, ਐ ਨਹੀਂ ਆਪਾਂ।
ਉਹ ਫਿਰ ਹੋਰ ਪਾਉਂਦਾ ਨਹੀਂ ਜਿਹਨਾਂ ਨੇ ਬਾਤ ਚੱਲੇ ਕਹਿਣ ਤੇ।
ਹਾਂ।
ਉਹੀ ਇਹ ਨੇ ਉਹਦੇ ਵਾਲੇ ਉਹ ਚ ਵਿੱਚ ਹੀ ਪਾ ਦੇ ਐਂ ਮੰਨ ਲਾ।
ਹਾਂ। ਇਹ ਹਾਂ ਕਰਕੇ ਬਈ ਯਾਰ ਕਹਿ ਕੇ ਗਾਹਾਂ ਲੰਘ ਜਾਂਦਾ ਯਾਰ, ਤੇਰੀ ਬੜ ਖੜਾ ਜਾਂਦਾ ਉਹ ਔਰ ਇਹਨੇ ਮੁੜ ਕੇ ਉਰੇ ਆਉਣਾ ਨੀ। ਨਵਾਂ ਸਾਰਾ ਘਰੇ ਪੈਸੇ ਜਾਂਦੇ ਨੇ।
ਸਾਰੇ ਸਾਲ ਹੀ ਜਾਣਗੇ।
ਇਹਦੇ ਵੀ ਬਟੂਏ ਤੇ ਜਾਂਦੇ, ਇਹਦੇ ਵੀ ਸਾਰੇ ਸਾਲ ਹੀ ਜਾਣ।
ਆ ਫੜ ਲਾ ਬਾਬਾ, ਲੈ ਜੇ ਬੱਕਰੀ ਇਹਦੇ ਵਿਚਾਰੇ।
ਬਾਬਾ।
ਆ ਫੋਨ ਜਾ ਬੰਦ ਕਰ
ਫੜ ਲੈ।
ਬੱਕਰੀ ਆ ਜਿਹੜੀ ਕੋਈ ਨਾ।
ਲੈ ਜਾ।
ਨਾ ਕੁਰੀਆ
ਉਹ ਮੇਰਾ ਵੀ ਆਈ ਝਾਕ ਜੀ ਬਾਹਰੋਂ ਕਰ ਰਹੇ ਦਬਿਆ ਜਿਹਾ ਖੜਾ ਹੈਗਾ ਬਾਹਰ ਕੰਮ।
ਠੀਕ ਹੈ, ਤੇ ਲਿਖਾਈ ਕਰਾ ਰਹੇ ਆ, ਸੋਟ ਕਰਦੇ ਸੌ।
ਹੋਰ ਮੈਂ ਕਿਹਾ ਕੰਮ ਕਰਕੇ ਜਾਈਏ ਫੇਰ ਜਮਾਈਗਾ ਬਾਤ ਵੀ ਹੋ ਤਾਂ ਹੀ ਤਾਂ ਹੋਇਆ ਵੀ ਬੌਣੀ ਹੋਇਆ ਨਵਾਂ ਸਾਲ ਹੈ, ਬੌਣੀ ਕਰੋ।
ਵੀ ਅੱਜ ਵੀ ਹੋਈ ਪਈ
ਠੀਕ ਹੈ ਗੱਲ।
ਕਿੱਦੇ ਦੀ
ਆਹ ਤਲਾ ਕੇ
ਹਾਂ ਚਲੋ ਜੀ।
ਮੈਂ ਤਾਂ ਬੌਣੀ ਕਰ ਦੂਈ ਮੈਂ ਹੀ
ਕਿੰਨਾ ਦਸ ਹਜ਼ਾਰ ਆ ਗਏ ਬਾਈ?
ਤੇਰਾ ਦਸ ਪੂਰਾ
ਉਹ ਸਾਈ ਵਾਲਾ ਮੋੜ ਤੈਨੂੰ
ਗਿਣ ਲਿਆ ਬਾਈ,
ਸਹੀ ਆ ਮੋੜੇ
ਮੋੜਤਾ ਸੀ
ਮੋੜਤਾ ਮੋੜਤਾ।
ਮੋੜਦਾ
ਮੋੜ ਦਾ ਮੋੜ ਦਾ
ਪੈਸੇ ਗਿਣ ਲਏ ਤਾਂ
ਪੈਸੇ ਨਾਲ ਲੈ
ਆਵੇ ਖਰੇ ਕਰ ਲਾ ਬਈ ਹੁਣ।
ਗਿਣ ਲਾ ਬਈ ਗਿਣ।
ਹੁਣ ਜ਼ਿੰਮੇਵਾਰੀ ਫੇਰ ਨਹੀਂ ਹੈਗੀ।
ਨਾ ਨਾ, ਕੁਛ ਫਰਕ ਪੈ
ਦੇ ਘਟਣਾ ਵਧਣਾ ਯਾਰ ਆਵੇ
ਸਾਨੂੰ
ਜੇ
ਆ ਤੇਰਾ ਮੁੰਡਾ ਤੇਰੇ ਨਾਲ ਆ, ਇਹਦੇ ਆਵੇ ਗਿਣਾ ਦੇ।
ਬਸ।
ਨਹੀਂ ਆਏ ਨਹੀਂ ਜੀ।
ਨਹੀਂ ਤਾਂ ਆਪ ਨੂੰ ਵੀ ਕਰ ਲੈਣਾ ਤਸੱਲੀ।
ਹੁਣ ਆਪਣੇ ਚਲੋ
ਹੁਣ ਇਹ ਕਰ, ਆਹ ਲਿਖਾਈ ਕਰਾ ਦੋ।
ਆ ਲੈ ਲਿਖਾਈ ਕਰਾ ਸੌ ਤੂੰ ਕਿਰਾਇਆ ਸੌ ਦੇ, ਚੱਲ ਜਾਓ।
ਚਲੋ ਭਾਈ। ਨਹੀਂ ਹੋ ਗਈ ਯਾਰ ਅੱਲਾ ਬਾਈ।
ਥੱਲੇ ਕਰਦੇ ਕਰਦੇ ਯਾਰ ਲਓ ਬਈ, ਇਹ ਹੋ ਗਿਆ ਸੌਦਾ ਦੇਖੋ।
ਉਹ ਖੜ ਜਾ, ਖੜ ਜਾ, ਪੈਸੇ ਮਰ ਜੂ। ਆਦੀ ਬੱਕਰੀ ਬੰਦਾ ਬਾਈ ਹੁਣ ਵੇਚ ਖੋਲ ਮੁੱਕੀ ਮੈਂ ਦੇ ਵੀਹ ਹਜ਼ਾਰ ਦੀ ਆ
ਇਹ ਇਹ ਹਾਂ ਇੱਥੇ ਰੱਖ ਵੀਹ ਹਜ਼ਾਰ ਦੀ।
ਇਹੀ ਗੱਲ ਤੇ ਰੇੜੀ ਚੁੜੇ
ਓਏ ਬਹੁਤ ਕਿਹੜੀ ਬੱਕਰੀ ਆ?
ਚੱਲ ਮੈਂ ਕਰਦੀ, ਮੈਂ ਵੀ
ਚਲ ਆਪਾਂ ਆ ਪੰਜ ਸੌ ਦਾ ਨੋਟ ਦੇ
ਆ ਬੱਕਰੀ
ਹੋਰ ਯਾਰ ਉੱਧਰ ਭੱਜਣਾ ਨਾ ਗੱਡੀ ਕਰਨੀ।
ਆ ਦੇ ਪੈਸੇ ਗਿਣ ਕੇ।
ਉਹ ਨਹੀਂ, ਉਹ ਮੇਰੇ ਆਪਣੇ ਮਿੱਤਰ ਸਾਰੇ ਆਪਣੇ ਜਾਣਾ ਟੋਟਲੀ ਜਾਣਦੇ ਨੇ ਸਾਰੇ।
ਉਹ ਕੋਈ ਸਾਰੀ ਮੱਤਰ ਨੇ ਆਪਣੀ ਯਾਰ, ਉਹ ਸਾਰੀ ਮੱਤਰ ਨੇ ਆਪਣੇ ਆਪਣੇ ਦੁਸ਼ਮਣ ਕੌਣ
ਮੈਂ ਤਾਂ ਉਰੇ ਰਹਿਣਾ ਬਾਈ।
ਲੈ ਆ ਜਾ ਬਾਈ।
ਆਪਾਂ ਵੱਧ ਰੇਟ ਵੀ ਨਹੀਂ ਮੰਗਿਆ, ਆਪਾਂ ਜਾਇਜ਼ ਵਾਲੀ ਬੋਟੀ ਵਾਲੀ ਗੱਲ ਕਰੀ ਆ।
ਪੈਸੇ ਲੈ।
ਇਹਨੂੰ ਬਸਲਾ ਤਾਊ ਨੂੰ
ਕਿਹੜੀ ਆ ਓਏ?
ਪੈਸੇ ਲੈ, ਪੈਸੇ ਲੈ।
ਆ ਮੁੰਡੇ ਨੂੰ ਫੜਾ ਦੇ, ਸਾਡੇ ਪੁੱਤ ਛੱਡ ਦੇ ਪੱਟੀ ਚੰਗਾ ਲੋ, ਇਹਨੂੰ ਦੇਖ ਲਓ ਜਿਹੜੇ
ਸਾਡੇ ਬਾਈ ਹੁਣ ਜੰਗਲ ਬਾ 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 ਛੱਡ ਛੱਡ, ਚੁੰਗਣਾ ਨਹੀਂ, ਚੁੰਗਣਾ ਚੁੰਗਣਾ ਵੇ।
ਉਹ ਫੇਰ ਚੰਗਾ ਰਹਿ ਕੋਈ ਗੱਲ ਨਹੀਂ। ਚੁੰਗਣਾ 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 ਨਹੀਂ। ਲੈ ਆ ਤੈਨੂੰ।
ਮਾਰ ਲਓ, ਮਾਰ ਦੀ ਕਰ ਕੋਈ ਨੁਕਸ ਤੋਰਾ ਨਹੀਂ ਯਾਰ, ਇੱਕ ਵੀ ਨੁਕਸ ਬਾਬਾ।
ਮੇਰਾ ਭਰਾ ਉਹ ਪਾ ਦੇ ਯਾ ਆਪਣੀ ਗੱਲ ਕੀ ਲਿਆ। ਆ ਜਾ ਬੱਚਾ, ਵਧੀਆ ਯਾਰ, ਠੰਡ ਤੋਂ ਬਲਾ ਮੈਂ ਤੇਰਾ ਕੰਮ ਹੋ ਗਿਆ।
ਚੱਲ ਤੈਨੂੰ ਦਈਏ ਪਹਿਲਾਂ, ਤੂੰ ਤੇਰਾ ਮਨ ਕੁਛ ਕਰਾਂ ਬਈ, ਤੂੰ ਤੂੰ
ਹਾਂ
ਨਵਾਂ ਸਾਲ ਹੈ, ਇਹਦਾ ਮਨ ਖੁਸ਼ ਕਰ।
ਵੀ ਕਹੇਂਗਾ ਵੀ ਇਹ ਬੰਦਾ ਆਇਆ ਸੀ ਨਾ, ਗੱਲ ਸਹਿਣ ਸਹੀ ਗੱਲ।
ਮਾੜਾ ਜਿਹਾ।
ਆ ਵੀਹ ਹਜ਼ਾਰ ਦੇ ਦੇ ਵੀਰੇ, ਸੂਟ ਦੇ ਦੇ, ਸੂਟ ਕਰ।
ਚੱਕ ਯਾਰ, ਇਹ ਹੁਣ ਹੁਣ
ਮਨ ਉਹ ਮੈਂ
ਠੀਕ ਹੈ, ਫੜ
ਛੋੜ ਕਰੀਏ,
ਮੇਰਾ ਇਹਨੂੰ ਖੁਸ਼ ਹੋ ਕੇ ਕਰਿਆ
ਜੋ ਕੇ ਵੇਚ ਕਾਟੀ।
ਥੋੜਾ ਮਾਣ
ਮੈਂ ਤੂੰ
ਉਸੀ ਤਾਂ ਖੁਸ਼ੀ ਹੈ।
ਕਰੇ ਯਾਰ, ਇਹ
ਇਹਦੀ ਮਰਜ਼ੀ।
ਥੋੜਾ ਮਾਣ ਕਰਿਆ ਬੰਦੇ ਨੇ ਯਾਰ,
ਦੇਣ ਦੀ
ਤੂੰ ਮੇਰੇ ਤੋਂ ਪਾਸੇ ਸੌਦਾ ਕਰਦਾ।
ਥੋੜਾ ਮਾਣ ਕਰਿਆ ਬੰਦੇ ਨੇ।
ਓਏ ਉਹ ਤਾਂ ਮੇਰੇ ਆਪਣੇ ਮਿੱਤਰ ਨੇ, ਉਹਨਾਂ ਕੋਲ ਮੈਂ ਤੜਕੇ ਛੱਡੀ ਰੋਜ਼ ਡੇਲੀ ਆਉਣਾ।
ਉਹ ਨਹੀਂ ਮਿੱਤਰ, ਹੁਣ ਮਿਲ ਲੈ ਮਿੱਤਰਾਂ ਨੂੰ ਜਾ ਕੇ, ਹੁਣ ਮਿਲ ਲੈ ਮਿੱਤਰਾਂ ਨੂੰ।
ਲੈ ਫੜ ਲੈ। ਨਹੀਂ ਤੇਰੇ ਜੋ ਤੂੰ
ਆ ਵੀਰੇ ਪਰਚੀ ਕਰਾ।
ਉਹ ਮੇਰੇ ਪਿੰਡ ਦੇ ਨੇ ਉਹ।
ਤੂੰ ਤਾਂ ਸਾਡਾ ਸਰਦਾਰ ਆ ਯਾਰ ਮੰਡੀ ਦਾ
ਉਹ ਪਰਚੀ ਤਾਂ ਹੋ ਜੂ, ਉਹ ਤਾਰਾਂ ਅੰਦਰ ਮਾਰ ਕੇ ਦੇਖਣੀ।
ਹੋਰ ਚਲੋ
ਸੌਦੇ ਕਰਾਉਣ ਵਾਲਾ।
ਬੱਤੀ ਆ, ਉੱਨੀ ਹਜ਼ਾਰ ਆ।
ਉੱਨੀ ਆ ਬਾਈ,
ਹੈ
ਗਿਣ ਲਓ ਦੁਬਾਰੇ ਪੈਸੇ ਆ ਕੋਲੇ ਖੜੇ ਆ ਬਾਈ।
ਦੁਬਾਰੇ ਕਰੋ, ਖਰੇ ਕਰੋ ਬਾਈ ਆਵੇ।
ਅੱਗ ਨਹੀਂ ਮਿੱਠੂ।
ਤੂੰ ਕਹਿੰਦੇ ਹੁਣ ਮਿੰਟਾਂ ਸਕਿੰਟਾਂ ਚ।
ਉਹ ਕਿਹੜਾ, ਉਹ ਤਾਂ ਜਾਣਦਾ ਨਹੀਂ, ਗਿਣਤੀ ਨਹੀਂ ਆਉਂਦੀ ਉਹਨੂੰ।
ਉਹ ਤੁਸੀਂ ਬਿੱਲੂ ਕੱਦੂ ਵਾਲੀ ਨਾ ਕਰਿਓ ਭੈਣਾ, ਵਿੱਚੋਂ ਕੱਢ ਕੱਢਦਾ ਵਿੱਚੋਂ ਬਿੱਲੂ ਕੱਦੂ।
ਕੌਣ?
ਮੇਰੇ ਖਿਆਲ ਮੈਂ ਉਸ ਟਾਇਰਾਂ ਦੇ ਪੈਸੇ ਫੜਾ, ਮੇਰੇ ਖਿਆਲ ਵਿੱਚੋਂ ਕੱਢ ਲਿਆ ਪੰਜ ਸੌ, ਫਿਰ ਮੇਰੇ ਖਿਆਲ ਬੇਇੱਜ਼ਤੀ ਕਰਾਤੀ। ਉਹ ਤਾਂ ਪੰਜ ਸੌ ਤੋਂ ਮੈਨੂੰ ਕਹਿੰਦਾ ਵੀ ਦੇ ਦੇ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ
ਮੈਂ ਤਾਂ ਆਪ ਕਹਿੰਦਾ, ਮੈਂ ਸਾਨੂੰ ਤਾਂ ਕੱਲਾ ਤੂੰ ਹੀ ਦੀਦਾ ਤੇ ਵਿੱਚ।
ਦਸ ਗਿਆਰਾਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਆ ਬਾਈ।
ਹਜ਼ਾਰ ਰੁਪਇਆ ਹੋਰ।
ਨਹੀਂ, ਉਹ ਲੈ- ਕੋਈ ਗੱਲ ਨਹੀਂ।
ਲੈ ਬਾਈ।
ਲੈ ਬਾਈ, ਵੀਹ ਹਜ਼ਾਰ।
ਭਾਈ ਪ੍ਰਮਾਤਮਾ ਤੈਨੂੰ ਹੀ ਵਾਅਦਾ ਕਰੇ।
ਓਕੇ ਬਈ, ਤੁਹਾਨੂੰ ਵਾਦਾ ਕਰ।
ਆ ਪਰਚੀ ਕਰਾ ਲਓ ਬਾਈ।
ਚਲੋ ਪਰਚੀ ਕਰਾਓ ਜੀ। ਹਾਂ, ਚਾਚਾ।
ਲਓ ਜੀ।
ਇਹ ਚਾਚਾ ਕਿਉਂ ਚਾਚਾ?
ਇਹ ਚਾਚਾ।
ਤੁਹਾਨੂੰ ਲੱਗ ਗਿਆ ਸੋਲਾਂ ਹਜ਼ਾਰ ਰੁਪਿਆ, ਸਤਾਰਾਂ ਹਜ਼ਾਰ ਦੀ ਬੱਕਰੀ ਦੇ।
ਤੈਨੂੰ ਜਿਵੇਂ ਕਿਹਾ ਮੈਂ ਤੈਨੂੰ ਉਵੇਂ।
ਲੈ ਹੁਣ ਇੱਕ ਮਿੰਟ ਮੇਰੀ ਮੰਨ ਨਹੀਂ ਕਰੋ ਖੜਤਾ ਯਾਰ, ਉਹ ਮੰਨ ਵੀ ਲੈ ਖਰਾ ਲੈ, ਉਹ ਹਟ ਗਿਆ ਤੁਸੀਂ ਯਾਰ। ਉਹ ਮੇਰਾ ਬਾਪ ਮੰਨਦਾ ਨਾ ਕਰ, ਹੁਣ ਮੋੜੀ ਨਾ।
ਨਾ ਜੇ ਮੈਨੂੰ ਤੂੰ ਹੈ ਤਾਂ ਮੈਂ ਨਹੀਂ ਨਾ ਪੁੱਗਿਆ।
ਦੇਹ ਤੇਰਾ ਤੁਹਾਨੂੰ ਉਹਨੇ ਪੈਸੇ ਲਾਉਂ।
ਕੋਈ ਗੱਲ ਨਹੀਂ।
ਚੱਲ ਲਾ ਦੇ ਫਿਰ, ਦੇਖੀ ਜਾਊ।
ਹੈਂ?
ਲਾ ਦੇ।
ਮੈਨੂੰ ਵੱਧਦੀ ਲੱਗਦੀ ਹੈ।
ਜਾਂ ਪੂਰਾ ਕਹਿੰਦਾ ਮੈਨੂੰ ਲੱਖ ਮੇਰੀ ਜੇਬ ਚ ਪਈ ਆ, ਲੱਖ ਦਾ ਪੈਂਦਾ ਨਹੀਂ।
ਦੂਜੇ ਸੂਏ ਆ ਬਾਈ, ਦੂਜੇ।
ਦੂਜਾ ਸੂਟ ਹੀ ਹੈ ਬਾਈ ਹੁਣ।
ਠੀਕ ਹੈ ਜੀ।
ਅਠਾਰਾਂ ਹਜ਼ਾਰ ਹੀ ਦੇ। ਤੈ ਘੱਟ ਨੇ ਪੈਸੇ ਹੁਣ।
ਬਸ ਮੁੜਿਆ।
ਅੜ ਜਾ, ਕੋਈ ਨੀ, ਹੁਣ ਨੀ- ਹੁਣ ਘੱਟ ਨੇ ਪੈਸੇ।
ਕੀ ਪਤਾ ਹੁਣ ਮਾਈ ਨੂੰ ਪਤਾ ਚਾਹੇ ਤੈਨੂੰ ਪਤਾ।
ਇਹਦਾ ਕਹਿੰਦਾ ਬਾਈ ਹਜ਼ਾਰ ਦੀ ਲੈ ਜਾ, ਹੁਣ ਆਹ ਦੇਣਾ ਉਹਨੂੰ।
ਆਹ ਬੱਕਰੀ ਫੋਨ ਵਾਲੀ ਇੱਕ ਦੋ ਘੱਟ ਇਹਦੇ ਵਿੱਚ।
ਬੱਚਾ ਕੰਮ ਪਾਉਣਾ ਹੈ।
ਨਹੀਂ ਦੇਖਣੇ ਕੀ ਯਾਰ, ਜੇ ਉਹ ਦੋ ਹਜ਼ਾਰ ਤੋਂ ਵਧਾ ਦੋਨੋਂ।
ਅਠਾਰਾਂ ਲੱਗ ਗਿਆ।
ਅਠਾਰਾਂ ਲਾਤਾ ਜੀ।
ਅਠਾਰਾਂ ਹਜ਼ਾਰ।
ਕਿਹੜੀ ਬੱਕਰੀ ਦੇ?
ਇੱਥੇ।
ਆਹ ਬੱਕਰੀ ਦੀ।
ਬੱਕਰੀਆਂ ਹੋਰ ਤੈਨੂੰ ਅੱਡ ਦੀ ਕਿਤੇ ਖੜੀ।
ਉਹਦਾ ਜਾਣ ਕੇ।
ਕੱਢ ਲੈ ਭਰਾ।
ਸਵਾਦ ਲੈਂਦੇ ਨੇ ਜੀ।
ਮੜੀ ਜੀ।
ਅੱਲਾ ਓਏ ਪਾਸ।
ਸਾਢੇ ਅਠਾਰਾਂ ਦੀ ਬੱਕਰੀ ਦੇ।
ਇਹ
ਉੱਨੀ ਹਜ਼ਾਰ ਦੀ ਹੋ ਗਈ ਆ ਭਾਜਾ ਯਾਰ, ਦਫਾ ਹੋ ਪਰਾਂ।
ਬਸ ਹੁਣ ਨਹੀਂ, ਹੁਣ ਨਹੀਂ ਬਸ।
ਇਹ ਰੱਖ ਲੈ ਹੁਣ, ਰੱਖ ਲੈ।
ਉੱਨੀ ਹਜ਼ਾਰ ਦੀ ਲੈ।
ਮੈਂ ਹੈ ਨਹੀਂ ਤੇ ਆ ਦਿੰਦਾ ਨਹੀਂ, ਰਹਿਣ ਦੇ ਬਸ।
ਟਾਈਮ ਹੁੰਦਾ ਹੈ। ਉਹ ਟਾਈਮ ਹੁੰਦਾ ਉਰੇ ਆ।
ਕੋਈ ਨਹੀਂ, ਟਾਈਮ ਤਾਂ ਹੁੰਦਾ ਮੈਨੂੰ ਪਤਾ।
ਆਇਆ ਪਰ ਨਾ ਕੇ ਲਈ ਹੁਣ।
ਹੁਣ ਤਾਂ ਮਾਰੂ।
ਕਿੰਨੇ ਦੀ ਕਰਤੀ ਹੁਣ?
ਉੱਨੀ ਹਜ਼ਾਰ ਦੀ ਕਰਤੀ ਥੋੜੇ ਜਿਹੇ।
ਉੱਨੀ ਹਜ਼ਾਰ ਤਾਂ ਬਹੁਤ ਆ ਯਾਰ।
ਇਹਦੀ ਕੀ ਝਾਕ।
ਕਰੋ ਉਹ ਹੁਣ ਆਇਆ ਭਤੀਜੇ ਹੋ ਗਏ।
ਲੱਤਾਂ ਤੋਂ ਜਾਂਦਾ ਫਿਰ ਐ ਕਰੀ, ਉਹ ਖਾਉ ਗਿਆ ਉਰੇ ਤੂੰ ਕੱਲਾ।
ਬਾਹਲੀ ਗੱਲ ਕੀ ਕਰਦਾ, ਇੱਥੇ ਲਿਖਿਆ ਲੈਣਾ।
ਉਹ ਗੱਲ ਤਾਂ ਹੁਣ ਰਖਾ ਬਾਪੀ ਰਹਿਣਗੇ ਯਾਰ ਇਹ।
ਹਾਂ ਬਸ।
ਆਹ ਆਉਂਦਾ ਹੈਗਾ ਜੋ ਬੱਕੀ ਚੰਗੀ ਉਹਦਾ ਉਰੇ ਆ। ਪੜ ਚੰਗੇ ਘਰੋਂ ਪੱਠਾ ਗਈ ਯਾਰ ਆਹ ਬੰਦੇ ਦੀ ਰੋਟੀ ਯਾਰ।
ਇਹਨੂੰ ਨਾ ਸਾਈ ਫੜਾ ਦੀ ਉਹਨੇ ਪੁਸ਼ਪਿੰਦਰ ਤੇ ਗੁਰਿੰਦਰ।
ਉਹ ਨਹੀਂ ਯਾਰ, ਬੇਇੱਜ਼ਤੀ ਆ, ਤੂੰ ਮੰਨਦਾ ਕਰ ਯਾਰ। ਲੈ ਫੜ ਤਾਂ ਪੂਰੇ ਵੀਹ ਦੀ ਹੋ ਗਈ ਯਾਰ।
ਦੇ ਦੇ ਬੜੇ ਹੁਣ ਤਾਂ ਦੇ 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 ਬਸ, ਠੀਕ ਆ।
ਇੱਛਾ ਪੂਰੀ ਹੋ ਗਈ। ਹੋ ਗਈ ਜੀ ਵੀਹ ਦਾ।
ਠੀਕ ਆ।
ਤੂੰ ਨਾਲ ਕੀ ਗੱਲ ਕਰਨੀ ਆ ਹੁਣ? ਮੈਂ ਇੱਧਰ ਭਾਂ ਕਢਾਉਣਾ ਹੈ।
ਵੀਹ ਹਜ਼ਾਰ ਰੁਪਏ ਬਾਈ।
ਉਹ ਠੀਕ ਆ, ਠੀਕ ਆ, ਠੀਕ ਆ। ਚੱਲ ਬਈ, ਮਾਰ ਦੇ ਥਾਪੀ ਹੁਣ ਤਾਂ।
ਪੰਦਰਾਂ ਹਜ਼ਾਰ ਮਾਰੀ ਕੰਮ ਕਰਨ ਕੀ ਆਇਆ ਤੇਰਾ ਕੰਮ ਹੀ ਆ ਜਦੋਂ ਇਹ।
ਬਸ ਹੋ ਗਈ ਹੁਣ ਤੈਨੂੰ ਕਹਿਤਾ ਹੁਣ ਕਾਹਨੂੰ ਥਾਪੀ ਮਾਰ ਦੇ ਬਸ।
ਇਹਦੇ ਨਾਲ ਗੱਲ ਕਰ ਗੱਲ ਕਰ ਲੈ ਆ ਪੈਸੇ ਲਿਆ ਓਏ।
ਆਹ ਮਾਗਰ ਖੜਾ, ਪੈਸੇ ਕਿੱਥੇ ਲੈਣ ਜਾਣੇ? ਗੱਡੀ ਤੇ ਖੜਾ।
ਹਾਂ ਸਹੀ ਆ। ਲਓ ਜੀ, ਸੱਤੂ ਨੇ ਖਰੀਦ ਲਈ ਬਾਈ ਬੱਕਰੀ। ਰੇਟ ਭਾ ਦੱਸ ਦੇਣੇ ਹੈਗੇ। ਲਓ ਜੀ, ਇਹ ਗਾਹਾਂ ਵੇਚਣੀ ਹੈ। ਲਓ ਜੀ।
ਮੈਂ ਕਰ ਗਿਣ ਕੇ ਮੈਨੂੰ ਫੜਾ ਦੇ ਪੈਸੇ ਆਇਆ ਇਹ ਗੱਲ ਕੇ ਮੈਨੂੰ ਫੜਾ ਦੇ ਆਪਣੀ ਪੁੰਨੋਂ ਕਰ ਲੈਣਾ ਕਦੋਂ ਵਾਰੀ। ਇਹ ਮੈਂ ਮੇਰੇ ਨਹੀਂ ਕਰਦੇ ਮੈਂ ਕਹਾਂ ਹੁਣ ਮੋਬਾਈਲ ਚ ਲੱਕੀ ਕੰਮ ਬਣ ਗਿਆ ਰੱਬ ਆਪੇ ਕੰਮ ਬਣਾਉਂਦਾ।
ਬਣ ਗਿਆ ਨਾ ਕੰਮ।
ਸਾਡਾ ਫਿਰ ਸਗਿਆਂ ਵਾਲਾ ਹੈ। ਇਹਦਾ ਹੂੰ ਹੈ ਪਿੰਡ ਤੋਂ ਬਾਹਰ ਰੁਕਣੀ ਹਰੇਕ ਤਾਇਆ ਹੁੰਦਾ ਚਿੱਟੀ ਦਾੜੀ ਵਾਲਾ। ਮੇਰਾ ਇਹ ਭਾਈ ਹੈ ਸਾਡੇ ਹੂੰ ਸਕੇ।
ਲਓ ਜੀ, ਪੇਮੈਂਟ ਪੂਰੀ ਹੋ ਗਈ।
ਪੂਰਾ ਵੀ
ਦੇਖੋ ਬਈ ਆਹ ਬੱਕਰੀ ਦਾ ਹੋਇਆ ਸੌਦਾ, ਦੇਖ ਸਕਦੇ ਹੋ ਤੁਸੀਂ, ਪੂਰਾ ਵੀਹ ਹਜ਼ਾਰ ਦਾ ਦੇਖ ਸਕਦੇ ਹੋ।